ਬੇਹੱਦ ਦਰਦਨਾਕ ਤੇ ਵੱਡਾ ਹਾਦਸਾ। ਅੱਜ ਸਵੇਰੇ ਸਵੇਰੇ ਨਿਊ ਦੀਪ ਕੰਪਨੀ ਦੀ ਬੱਸ ਤੇ ਟਰੱਕ ਵਿਚਾਲੇ ਭਿਆਨਕ ਟੱਕਰ ਹੋਈ ਆ। ਟੱਕਰ ਇੰਨੀ ਜ਼ਬਰਦਸਤ ਸੀ ਕਿ ਨਿਊ ਦੀਪ ਕੰਪਨੀ ਦੀ ਬੱਸ ਜਿਹੜੀ ਡਰੇਨ ਦੇ ਵਿੱਚ ਡਿੱਗ ਪਈ ਆ। ਡਰੇਨ ਦੇ ਵਿੱਚ ਬੱਸ ਡਿੱਗਣ ਕਾਰਨ ਪੰਜ ਲੋਕਾਂ ਦੀ ਮੌਤ ਹੋ ਗਈ ਦੱਸੀ ਜਾ ਰਹੀ ਆ ਤੇ ਇੱਕ ਔਰਤ ਦਾ ਹੱਥ ਕੱਟਿਆ ਗਿਆ। ਬੇਹੱਦ ਦਰਦਨਾਕ ਹਾਦਸਾ। ਪਿਛਲੇ ਦਿਨੀਂ ਵੀ ਇੱਕ ਅਜਿਹਾ ਹੀ ਹਾਦਸਾ ਤਲਵੰਡੀ ਸਾਬੋ ਦੇ ਨੇੜੇ ਵਾਪਰਿਆ ਸੀ, ਜਿਹਦੇ ਵਿੱਚ ਕਈ ਸਾਰੀਆਂ ਸਵਾਰੀਆਂ ਦੀ ਮੌਤ ਹੋ ਗਈ ਸੀ, ਉਹ ਵੀ ਜਿਹੜੀ ਬੱਸ ਡਰੇਨ ਦੇ ਵਿੱਚ ਡਿੱਗ ਪਈ ਸੀ। ਹੁਣ ਜਦੋਂ ਅੱਜ ਇਹ ਸਵੇਰੇ ਬੱਸ ਡਰੇਨ ਦੇ ਵਿੱਚ ਡਿੱਗੀ ਆ ਤਾਂ ਉੱਥੋਂ ਦੇ ਸਥਾਨਕ ਲੋਕਾਂ ਨੇ, ਆਉਂਦੇ ਜਾਂਦੇ ਰਾਹਗੀਰਾਂ ਨੇ ਸਵਾਰੀਆਂ ਦੀ ਮਦਦ ਕੀਤੀ ਤਾਂ ਉਹਨਾਂ ਸਵਾਰੀਆਂ ਨੂੰ ਬੱਸ ਦੇ ਵਿੱਚੋਂ ਕੱਢਿਆ, ਪਰ ਅਫਸੋਸ ਕਿ ਪੰਜ ਸਵਾਰੀਆਂ ਦੀ ਮੌਤ ਹੋ ਗਈ ਆ। ਕਈ ਸਵਾਰੀਆਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ, ਜਿਨ੍ਹਾਂ ਨੂੰ ਫਰੀਦਕੋਟ ਮੈਡੀਕਲ ਕਾਲਜ ਦੇ ਵਿੱਚ, ਸਿਵਲ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ ਇਲਾਜ ਦੇ ਵਾਸਤੇ। ਤਾਂ ਬੇਹੱਦ ਦਰਦਨਾਕ ਇਹ ਹਾਦਸਾ। ਅਜਿਹੇ ਹਾਦਸੇ ਕਿਉਂ ਵਾਪਰਦੇ ਨੇ? ਆਏ ਦਿਨ ਇਹ ਵਾਪਰਦੇ ਹਾਦਸਿਆਂ ਵਾਸਤੇ ਕੌਣ ਜ਼ਿੰਮੇਵਾਰ ਆ? ਹਰ ਦਿਨ ਅਸੀਂ ਸੁਣਦੇ ਹਾਂ ਕਿ ਕਿਸੇ ਨਾ ਕਿਸੇ ਬੱਸ ਦਾ ਐਕਸੀਡੈਂਟ ਹੋ ਜਾਂਦਾ ਏ, ਭਿਆਨਕ ਟੱਕਰ ਹੋ ਜਾਂਦੀ ਆ, ਤਾਂ ਇਹਨਾਂ ਹਾਦਸਿਆਂ ਵਾਸਤੇ ਕੌਣ ਜ਼ਿੰਮੇਵਾਰ ਆ? ਆਖਰ ਸਰਕਾਰਾਂ, ਪ੍ਰਸ਼ਾਸਨ ਇਹਦੇ ਵੱਲ ਧਿਆਨ ਕਿਉਂ ਨਹੀਂ ਦਿੰਦਾ? ਪਿਛਲੇ ਦਿਨੀਂ ਜਦੋਂ ਤਲਵੰਡੀ ਸਾਬੋ ਦੀ ਐਡੀ ਵੱਡੀ ਘਟਨਾ ਵਾਪਰੀ ਸੀ, ਉਸ ਬੱਸ ਦੇ ਅੰਦਰ ਇੰਨੀਆਂ ਸਵਾਰੀਆਂ ਮਰ ਗਈਆਂ ਸੀ ਤੇ ਨਾਲ ਹੀ ਇੰਨੀਆਂ ਸਵਾਰੀਆਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈਆਂ ਸੀ, ਤਾਂ ਸਰਕਾਰਾਂ ਨੇ ਇਸ ਪਾਸੇ ਕੋਈ ਧਿਆਨ ਕਿਉਂ ਨਹੀਂ ਦਿੱਤਾ? ਆਖਰ ਕੀ ਕਾਰਨ ਹੈ ਕਿ ਹਰ ਰੋਜ਼ ਅਜਿਹੇ ਹਾਦਸੇ ਬੱਸਾਂ ਦੇ ਨਾਲ ਵਾਪਰਦੇ ਨੇ? ਜਾਂ ਜਿਹੜੇ ਇਹਨਾਂ ਵਿੱਚ ਕਾਰਨ ਦੋ ਸਾਹਮਣੇ ਆਉਂਦੇ ਨੇ, ਉਹ ਇੱਕ ਤਾਂ ਇਹ ਕਾਰਨ ਆ ਕਿ ਕਈ ਡਰਾਈਵਰ ਵੀਰ ਜਿਹੜੇ ਨਸ਼ਾ ਕਰਕੇ ਬੱਸ ਚਲਾਉਂਦੇ ਨੇ, ਉਹਨਾਂ ਉੱਪਰ ਇਹ ਇਲਜ਼ਾਮ ਲੱਗਦੇ ਨੇ। ਤੇ ਦੂਜਾ ਕਾਰਨ ਹੁੰਦਾ, ਸਭ ਤੋਂ ਮੇਨ ਕਾਰਨ ਜਿਹੜਾ ਹੈਗਾ ਕਿ ਟਾਈਮ ਦੀ ਬਹੁਤ ਸ਼ਾਰਟੇਜ ਹੁੰਦੀ ਆ, ਉਹਨਾਂ ਕੋਲ ਬਹੁਤ ਟਾਈਮ ਥੋੜ੍ਹਾ ਹੁੰਦਾ ਏ। ਅੱਡਿਆਂ ਦੇ ਟਾਈਮ 2-2, 3-3 ਮਿੰਟ ਦੇ ਹੁੰਦੇ ਆ, ਜਿਹਦੇ ਕਰਕੇ ਉਹਨਾਂ ਨੂੰ ਕਾਹਲ ਹੁੰਦੀ ਆ, ਜਲਦੀ ਦੇ ਵਿੱਚ ਉਹਨਾਂ ਨੇ ਬੱਸ ਲੈ ਕੇ ਅੱਡੇ ਤੇ ਪਹੁੰਚਣਾ ਹੁੰਦਾ ਹੈ, ਨਹੀਂ ਤਾਂ ਉਹਨਾਂ ਦਾ ਟਾਈਮ ਮਿਸ ਹੁੰਦਾ। ਕਦੇ ਬੱਸ ਜਾਮ ਵਿੱਚ ਫਸ ਗਈ ਤੇ ਕਦੇ ਕੋਈ ਹੋਰ ਕਾਰਨ ਬਣ ਗਿਆ ਕਿ ਬੱਸਾਂ ਵਾਲੇ ਲੇਟ ਹੋ ਜਾਂਦੇ ਨੇ, ਜਿਹਦੇ ਕਰਕੇ ਉਹਨਾਂ ਨੂੰ ਕਾਹਲ ਕਰਨੀ ਪੈਂਦੀ ਆ। ਫਿਰ ਸਰਕਾਰਾਂ, ਪ੍ਰਸ਼ਾਸਨ ਇਸ ਪਾਸੇ ਧਿਆਨ ਕਿਉਂ ਨਹੀਂ ਦਿੰਦਾ? ਕਿਉਂ ਜਿਹੜਾ ਹੈਗਾ ਬੱਸਾਂ ਵਾਲਿਆਂ ਦੇ ਜਿਹੜੇ ਟਾਈਮ ਆ ਉਹ ਨਿਯਤ ਨਹੀਂ ਕੀਤੇ ਜਾਂਦੇ? ਇੱਕ ਇਲਜ਼ਾਮ ਹੋਰ ਕਿ ਬੱਸਾਂ ਓਵਰ ਸਪੀਡ ਵਿੱਚ ਚਲਾਈਆਂ ਜਾਂਦੀਆਂ, ਉਹਦਾ ਪਿੱਛੇ ਮੈਂ ਕਾਰਨ ਦੱਸ ਹੀ ਚੁੱਕੀ ਹਾਂ ਕਿ ਉਹਨਾਂ ਕੋਲ ਟਾਈਮ ਦੀ ਸ਼ਾਰਟੇਜ ਹੁੰਦੀ ਆ। ਉਹਨਾਂ ਦਾ ਡਰਾਈਵਰ ਵੀਰਾਂ ਦਾ ਇਹ ਕਹਿਣਾ ਹੁੰਦਾ, ਬੱਸਾਂ ਵਾਲਿਆਂ ਦਾ ਇਹ ਕਹਿਣਾ ਕਿ ਸਾਡੇ ਕੋਲ ਟਾਈਮ ਬਹੁਤ ਲਿਮਟਿਡ ਹੁੰਦਾ, ਜਿਹਦੇ ਕਰਕੇ ਸਾਨੂੰ ਕਈ ਵਾਰ ਜਾਮ ਵਿੱਚ ਫਸਣ ਕਰਕੇ ਜਾਂ ਹੋਰ ਕਿਸੇ ਕਾਰਨ ਕਰਕੇ ਦੇਰੀ ਹੋ ਜਾਂਦੀ ਆ, ਤਾਂ ਸਾਨੂੰ ਬੱਸ ਬੜੀ ਤੇਜ਼ੀ ਨਾਲ ਲੈ ਕੇ ਜਾਣੀ ਪੈਂਦੀ ਆ, ਜਿਹਦੇ ਕਰਕੇ ਕਈ ਵਾਰ ਭਿਆਨਕ ਹਾਦਸੇ ਵਾਪਰਦੇ ਆ। ਤੇ ਫਿਰ ਸਰਕਾਰਾਂ ਬੱਸਾਂ ਦੀ ਸਪੀਡ ਕਿਉਂ ਲਿਮਟਿਡ ਨਹੀਂ ਕਰਦੀਆਂ? ਕਿਉਂ ਇਸ ਪਾਸੇ ਵੱਲ ਧਿਆਨ ਨਹੀਂ ਦਿੱਤਾ ਜਾਂਦਾ? ਜੇਕਰ ਕੋਈ ਭੈਣ ਭਰਾ, ਕੋਈ ਵੀਰ ਨਸ਼ਾ ਕਰਕੇ ਗੱਡੀ ਬੱਸ ਚਲਾਉਂਦਾ ਤਾਂ ਉਹਦਾ ਮੁਆਇਨਾ ਕਿਉਂ ਨਹੀਂ ਕੀਤਾ ਜਾਂਦਾ? ਉਹਨਾਂ ਤੇ ਸਖਤ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ?
ਸਰਕਾਰਾਂ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਕਿ ਜਿਹੜੇ ਅੱਡਿਆਂ ਦੇ ਟਾਈਮ 2-2, 3-3 ਮਿੰਟ ਦੇ ਆ, ਜਾਂ ਉਹਨਾਂ ਦਾ ਟਾਈਮ ਵਧਾਇਆ ਜਾਵੇ, ਕਿਸੇ ਵੀ ਤਰੀਕੇ ਦੇ ਨਾਲ ਇਸ ਚੀਜ਼ ਨੂੰ ਮੈਨੇਜ ਕੀਤਾ ਜਾਵੇ ਤਾਂ ਕਿ ਇੰਨੇ ਦਰਦਨਾਕ ਹਾਦਸੇ ਨਾ ਵਾਪਰਨ। ਅੱਜ ਜਿਹੜੀ ਇਹ ਫਰੀਦਕੋਟ ਦੇ ਵਿੱਚ ਮੰਦਭਾਗੀ ਘਟਨਾ ਵਾਪਰੀ ਆ, ਇਹਦੇ ਵਿੱਚ ਕਿਸੇ ਦਾ ਪਿਤਾ ਚਲਾ ਗਿਆ, ਕਿਸੇ ਦਾ ਭਰਾ ਚਲਾ ਗਿਆ, ਕਿਸੇ ਦੀ ਭੈਣ ਚਲੀ ਗਈ, ਕਿਸੇ ਦੀ ਮਾਂ ਚਲੀ ਗਈ। ਤਾਂ ਅਜਿਹੇ ਦਰਦਨਾਕ ਹਾਦਸੇ ਜਿਹੜੇ ਨਾ ਵਾਪਰਨ, ਸਰਕਾਰਾਂ ਨੂੰ ਚਾਹੀਦਾ, ਟਰਾਂਸਪੋਰਟ ਮੰਤਰੀ ਨੂੰ ਚਾਹੀਦਾ ਕਿ ਇਸ ਪਾਸੇ ਵੱਲ ਧਿਆਨ ਦਿੱਤਾ ਜਾਵੇ ਤਾਂ ਕਿ ਜਿਹੜੇ ਇਹ ਦਰਦਨਾਕ ਹਾਦਸੇ ਆਏ ਦਿਨ ਵਾਪਰਦੇ ਨੇ, ਉਹਨਾਂ ਨੂੰ ਰੋਕਿਆ ਜਾ ਸਕੇ।